ਅੱਜ ਆਪਾਂ ਬਣਾਵਾਂਗੇ ਮਿੱਠੀ ਬੂੰਦੀ, ਬਿਲਕੁਲ ਹਲਵਾਈ ਸਟਾਈਲ। ਇੱਕਦਮ ਗੋਲ ਗੋਲ ਦਾਣੇ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਇੱਕ ਕੌਲੀ ਮੈਂ ਬੇਸਨ ਦੀ ਲਈ ਹੈ। ਮੈਂ ਸਾਰਾ ਮੇਜਰਮੈਂਟ ਇਸ ਕੌਲੀ ਦੇ ਹਿਸਾਬ ਨਾਲ ਕੀਤਾ ਹੈ, ਤੁਸੀਂ ਕੱਪ ਨਾਲ ਵੀ ਕਰ ਸਕਦੇ ਹੋ। ਇੱਕ ਕੌਲੀ ਮੈਂ ਇਹੀ ਪਾਣੀ ਦੀ ਲਈ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬੇਸਨ ਦਾ ਘੋਲ ਤਿਆਰ ਕਰਾਂਗੇ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਕਰਨਾ ਹੈ। ਇਸ ਨੂੰ ਵਿਸਕਰ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਨਾਲ ਆਪਾਂ ਹਿਲਾ ਲੈਣਾ ਆ। ਥੋੜ੍ਹਾ ਜਿਹਾ ਆਪਾਂ ਪਾਣੀ ਹਜੇ ਹੋਰ ਪਾਵਾਂਗੇ, ਬੈਟਰ ਬਹੁਤ ਹੀ ਸਖਤ ਹੈ। ਹਿਲਾਉਂਦੇ ਹੋਏ ਆਪਾਂ ਦੇਖ ਲੈਣਾ ਕਿ ਆਪਣਾ ਬੈਟਰ ਕਿੰਨਾ ਕੁ ਗਾੜ੍ਹਾ ਹੈ। ਥੋੜ੍ਹਾ ਪਾਣੀ ਆਪਾਂ ਹੋਰ ਪਾਵਾਂਗੇ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਘੋਲ ਲੈਣਾ ਹੈ। ਬਸ ਆਪਾਂ ਨੂੰ ਇਸ ਤਰ੍ਹਾਂ ਦਾ ਬੈਟਰ ਚਾਹੀਦਾ ਹੈ। ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਆਪਾਂ ਇਸ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਕੜਾਹੀ ਵਿੱਚ ਡੇਢ ਕੌਲੀ ਆਪਾਂ ਚੀਨੀ ਦੀ ਲਵਾਂਗੇ। ਇੱਕ ਕੌਲੀ ਇਹਦੇ ਵਿੱਚ ਮੈਂ ਪਾਣੀ ਦੀ ਪਾਵਾਂਗੀ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਹਿਲਾ ਲੈਣਾ ਹੈ। ਜਿੰਨਾ ਚਿਰ ਕਿ ਚੀਨੀ ਆਪਣੀ ਮੈਲਟ ਨਹੀਂ ਹੋ ਜਾਂਦੀ, ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਦੋ ਇਲਾਇਚੀਆਂ ਲਈਆਂ ਨੇ, ਇਲਾਇਚੀਆਂ ਨੂੰ ਮੈਂ ਖੋਲ੍ਹ ਕੇ ਪਾਇਆ ਹੈ ਵਿੱਚ। ਇਲਾਇਚੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਇਸ ਨੂੰ ਪੀਸ ਕੇ ਵੀ ਪਾ ਸਕਦੇ ਹੋ। ਥੋੜ੍ਹੇ ਜਿਹੇ ਧਾਗੇ ਮੈਂ ਕੇਸਰ ਦੇ ਲਏ ਨੇ, ਇਹਦਾ ਵੀ ਫਲੇਵਰ ਬਹੁਤ ਸੋਹਣਾ ਆਉਂਦਾ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਿੰਚ ਫੂਡ ਕਲਰ ਪਾਵਾਂਗੇ। ਮੈਂ ਇਹ ਔਰੰਜ ਕਲਰ ਲਿਆ ਏ। ਇਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾਉਂਦੇ ਹੋਏ ਮਿਕਸ ਕਰ ਲੈਣਾ। ਤਦ ਤੱਕ ਆਪਾਂ ਚਾਸ਼ਨੀ ਨੂੰ ਪਕਾਵਾਂਗੇ ਜਦ ਤੱਕ ਇਹਨੂੰ ਇੱਕ ਉਬਾਲ ਨਹੀਂ ਆ ਜਾਂਦਾ। ਚਾਸ਼ਨੀ ਆਪਾਂ ਕੋਈ ਇੱਕ ਜਾਂ ਦੋ ਤਾਰ ਦੀ ਬਣਾ ਕੇ ਨਹੀਂ ਤਿਆਰ ਕਰਨੀ, ਬਿਲਕੁਲ ਪਤਲੀ ਬਣਾ ਕੇ ਤਿਆਰ ਕਰਨੀ ਹੈ। ਚਾਸ਼ਨੀ ਆਪਣੀ ਬਣ ਕੇ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਾਂਗੇ ਅਤੇ ਚਾਸ਼ਨੀ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਕੜਾਹੀ ਵਿੱਚ ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਨਾਲ ਗਰਮ ਹੋਣ ਦੇਵਾਂਗੇ। ਤਦ ਤੱਕ ਆਪਾਂ ਆਪਣਾ ਬੈਟਰ ਦੇਖ ਲੈਂਦੇ ਹਾਂ। ਬੈਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਦੁਬਾਰਾ ਮਿਕਸ ਕਰ ਲੈਣਾ ਹੈ ਅਤੇ ਇੱਕ ਪਿੰਚ ਇਹਦੇ ਵਿੱਚ ਮਿੱਠਾ ਸੋਡਾ ਪਾ ਦੇਣਾ ਹੈ, ਯਾਨੀ ਕਿ ਬੇਕਿੰਗ ਸੋਡਾ। ਇਸ ਨੂੰ ਵੀ ਚੰਗੀ ਤਰ੍ਹਾਂ ਨਾਲ ਘੋਲ ਲੈਣਾ ਹੈ। ਇੱਕ ਚਮਚ ਮੈਂ ਗਰਮ ਤੇਲ ਦਾ ਪਾਇਆ ਹੈ। ਜਿਹੜਾ ਤੇਲ ਮੈਂ ਕੜਾਹੀ ਵਿੱਚ ਪਾਇਆ ਸੀ ਨਾ, ਉਹਦੇ ਵਿੱਚੋਂ ਹੀ ਇੱਕ ਚਮਚ ਮੈਂ ਬੈਟਰ ਦੇ ਵਿੱਚ ਪਾ ਦਿੱਤਾ ਹੈ। ਇਸ ਨੂੰ ਮਿਕਸ ਕਰ ਲੈਣਾ। ਇੱਧਰ ਤੇਲ ਵੀ ਆਪਣਾ ਗਰਮ ਹੋ ਗਿਆ ਏ। ਹੁਣ ਆਪਾਂ ਇੱਕ ਝਰਨੀ ਲਵਾਂਗੇ।
ਮੋਟੀਆਂ ਗਲੀਆਂ ਵਾਲੀ ਮੈਂ ਝਰਨੀ ਲਈ ਏ, ਤੁਸੀਂ ਇਸ ਤੋਂ ਬਰੀਕ ਵੀ ਲੈ ਸਕਦੇ ਹੋ, ਪਰ ਇਹ ਪਰਫੈਕਟ ਹੈ, ਇਹਦੇ ਨਾਲ ਬਹੁਤ ਹੀ ਵਧੀਆ ਬੂੰਦੀ ਬਣ ਕੇ ਤਿਆਰ ਹੁੰਦੀ ਹੈ। ਅਤੇ ਹੁਣ ਆਪਾਂ ਇਹਦੇ ਉੱਪਰ ਕੜਛੀ ਦੇ ਨਾਲ ਬੈਟਰ ਪਾਵਾਂਗੇ। ਝਰਨੀ ਨੂੰ ਆਪਾਂ ਬਿਲਕੁਲ ਵੀ ਹਿਲਾਉਣਾ ਨਹੀਂ ਹੈ, ਬਸ ਇਸ ਤਰ੍ਹਾਂ ਇੱਕ ਜਗ੍ਹਾ 'ਤੇ ਟਿਕਾ ਕੇ ਰੱਖਣਾ ਹੈ। ਅਤੇ ਪਹਿਲਾਂ ਆਪਾਂ ਗੈਸ ਦੀ ਫਲੇਮ ਨੂੰ ਹਾਈ 'ਤੇ ਰੱਖਿਆ ਸੀ ਅਤੇ ਹੁਣ ਆਪਾਂ ਇਹਨੂੰ ਮੀਡੀਅਮ 'ਤੇ ਕਰ ਦਾਂਗੇ, ਤਾਂ ਕਿ ਜਿਹੜੀ ਆਪਣੀ ਬੂੰਦੀ ਹੈ ਹੌਲੀ ਹੌਲੀ ਪੱਕ ਕੇ ਤਿਆਰ ਹੋਵੇ। ਤੇ ਆਪਾਂ ਥੋੜ੍ਹਾ ਥੋੜ੍ਹਾ ਬੈਟਰ ਉੱਪਰ ਪਾਉਂਦੇ ਜਾਵਾਂਗੇ। ਆਪਣੇ ਤੇਲ ਦੇ ਹਿਸਾਬ ਦੇ ਨਾਲ ਬੈਟਰ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ, ਫਿਰ ਵਿੱਚ ਗੁੱਛੇ ਜਿਹੇ ਵੱਜ ਜਾਂਦੇ ਆ। ਬਸ ਇੰਨਾ ਹੀ ਆਪਾਂ ਬੈਟਰ ਪਾਵਾਂਗੇ। ਹੁਣ ਆਪਾਂ ਝਰਨੀ ਨੂੰ ਇੱਕ ਸਾਈਡ 'ਤੇ ਰੱਖ ਦਾਂਗੇ। ਹਜੇ ਥੋੜ੍ਹੀ ਦੇਰ ਆਪਾਂ ਇਸ ਨੂੰ ਹਿਲਾਉਣਾ ਨਹੀਂ। ਜੇ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਤੱਕ ਲਾਈਕ ਨਹੀਂ ਕੀਤਾ ਅਤੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਦੇਖੋ, ਬੂੰਦੀ ਦਾ ਆਪਣੀ ਦਾ ਕਲਰ ਚੇਂਜ ਹੋ ਗਿਆ ਏ। ਹੁਣ ਆਪਾਂ ਇਸ ਨੂੰ ਕੱਢ ਲਾਂਗੇ, ਹੋਰ ਜ਼ਿਆਦਾ ਨਹੀਂ ਪਕਾਵਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਇੱਕਦਮ ਕਲਰ ਚੇਂਜ ਹੋ ਗਿਆ ਏ। ਅਤੇ ਬੂੰਦੀ ਨੂੰ ਹੁਣ ਆਪਾਂ ਬਾਹਰ ਕੱਢ ਲਾਂਗੇ। ਇੱਕ ਝਰਨੀ ਚੋਂ ਦੂਸਰੀ ਝਰਨੀ ਦੇ ਵਿੱਚ ਪਾ ਲਾਂਗੇ ਤਾਂ ਕਿ ਇਹਦਾ ਸਾਰਾ ਤੇਲ ਨਿਚੜ ਜਾਵੇ। ਅਤੇ ਹੁਣ ਆਪਾਂ ਇਸ ਨੂੰ ਨਾਲ ਹੀ ਚਾਸ਼ਨੀ ਦੇ ਵਿੱਚ ਪਾ ਦੇਣਾ ਹੈ। ਹੁਣ ਆਪਾਂ ਦੂਸਰਾ ਬੈਚ ਵੀ ਇਸੇ ਤਰ੍ਹਾਂ ਤਿਆਰ ਕਰ ਲੈਣਾ ਹੈ। ਕੜਛੀ ਦੇ ਨਾਲ ਬੈਟਰ ਝਰਨੀ ਦੇ ਉੱਪਰ ਪਾ ਕੇ ਬਸ ਉਹ ਜਿੱਦਾਂ ਆਪਾਂ ਪਹਿਲਾਂ ਤਿਆਰ ਕੀਤਾ ਸੀ ਉਸੇ ਤਰ੍ਹਾਂ ਤਿਆਰ ਕਰ ਲੈਣਾ ਹੈ। ਬੈਟਰ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਇੱਕੋ ਵਾਰੀ। ਬੈਟਰ ਆਪਾਂ ਆਪਣਾ ਸਾਰਾ ਪਾ ਲਿਆ ਏ ਅਤੇ ਹੁਣ ਆਪਾਂ ਇਸ ਨੂੰ ਉਸੇ ਤਰ੍ਹਾਂ ਪਕਾ ਲੈਣਾ ਜਿਸ ਤਰ੍ਹਾਂ ਆਪਾਂ ਪਹਿਲੇ ਬੈਚ ਨੂੰ ਤਿਆਰ ਕੀਤਾ ਸੀ। ਬੂੰਦੀ ਆਪਣੀ ਇਹ ਵੀ ਬਣ ਕੇ ਤਿਆਰ ਹੋ ਗਈ ਹੈ ਅਤੇ ਇਸ ਨੂੰ ਵੀ ਹੁਣ ਆਪਾਂ ਬਾਹਰ ਕੱਢ ਲਾਂਗੇ। ਥੋੜ੍ਹੀ ਦੇਰ ਝਰਨੀ 'ਚ ਪਾ ਕੇ ਜ਼ਰੂਰ ਰੱਖਣੀ ਹੈ ਤਾਂ ਕਿ ਜੋ ਇਸ ਵਿੱਚ ਐਕਸਟਰਾ ਤੇਲ ਹੋਊਗਾ ਨਾ, ਉਹ ਨਿਕਲ ਜਾਊਗਾ। ਅਤੇ ਫਿਰ ਆਪਾਂ ਇਸ ਨੂੰ ਚਾਸ਼ਨੀ ਦੇ ਵਿੱਚ ਪਾਉਣਾ ਹੈ। ਬੂੰਦੀ ਮੈਂ ਸਾਰੀ ਚਾਸ਼ਨੀ ਦੇ ਵਿੱਚ ਪਾ ਦਿੱਤੀ ਹੈ ਅਤੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਢੱਕ ਕੇ ਰੱਖਾਂਗੇ। ਤਾਂ ਦੇਖੋ, ਬੂੰਦੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਬੂੰਦੀ ਦਾ ਇੱਕ ਇੱਕ ਦਾਣਾ ਬਹੁਤ ਹੀ ਰਸੇ ਵਾਲਾ ਬਣ ਚੁੱਕਿਆ ਹੈ। ਸਾਰੀ ਚਾਸ਼ਨੀ ਉਹਨਾਂ ਦੇ ਵਿੱਚ ਭਰ ਚੁੱਕੀ ਹੈ। ਬਹੁਤ ਹੀ ਜੂਸੀ ਬਣਿਆ ਹੋਇਆ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬੂੰਦੀ ਘਰ ਵਿੱਚ ਹੀ ਬਣਾ ਕੇ ਤਿਆਰ ਕਰੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ।
ਸਾਰੀ ਬੂੰਦੀ ਨੂੰ ਆਪਾਂ ਇਸੇ ਤਰ੍ਹਾਂ ਇੱਕ ਬਾਊਲ ਵਿੱਚ ਕੱਢ ਲਾਂਗੇ ਅਤੇ ਬਚੀ ਹੋਈ ਚਾਸ਼ਨੀ ਨੂੰ ਆਪਾਂ ਕਿਸੇ ਵੀ ਹੋਰ ਚੀਜ਼ ਵਿੱਚ ਵਰਤ ਸਕਦੇ ਹਾਂ। ਕੋਈ ਮਿੱਠੀ ਚੀਜ਼ ਹੋਰ ਬਣਾਉਣੀ ਚਾਸ਼ਨੀ ਵਾਲੀ, ਉਹਦੇ ਵਿੱਚ ਵਰਤ ਸਕਦੇ ਹਾਂ। ਅਤੇ ਬੂੰਦੀ ਆਪਾਂ ਸਾਰੀ ਇੱਕ ਬਾਊਲ ਵਿੱਚ ਕੱਢ ਲਈਏ। ਬੂੰਦੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤੇ ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।